ਤੁਹਾਡੇ ਪਿਆਰ ਐਦਾਂ ਨਹੀਂ, ਤਾੜੀ ਤਾੜੀ ਖੁੱਲ ਕੇ ਵੱਜਣੀ ਚਾਹੀਦੀ।
ਤਾੜੀ ਆਪਣੇ ਲਈ ਲਾਓ, ਸਾਡੇ ਲਈ ਨਹੀਂ, ਆਪਣੇ ਲਈ। ਪਤਾ ਕਿਉਂ? ਸੋਸ਼ਲ ਮੀਡੀਆ ਨੇ, ਮੋਬਾਈਲ ਨੇ ਸਾਡੀਆਂ ਜ਼ਿੰਦਗੀਆਂ ਨੂੰ ਆਪਣੇ ਕੈਦ ਵਿੱਚ ਲੈ ਲਿਆ। ਅਤਰੀ ਸਾਹਿਬ, ਕੁਝ ਕੁ ਨਾਮ, ਜੇ ਮੈਂ ਨਾਮ ਨਾ ਲਏ ਤੇ ਮੇਰੀ ਪੇਮੈਂਟ ਕੱਟ ਹੋ ਜਾਣੀ ਹੈ।
ਹਾਂ। ਉਹ ਚਲੋ, ਦੋ ਸੌ ਰੁਪਏ ਦਾ ਕੀ ਗੱਲ ਹੈ? ਨਹੀਂ ਵੀ ਲੋਕ ਦੋ ਸੌ ਰੁਪਏ ਕਿੱਡੀ ਗੱਲ।
ਤੇ ਉਹਨਾਂ ਤੋਂ ਅਸੀਂ ਲੈ ਵੀ ਲੈਣੇ ਆ, ਪਿਆਰ ਸਾਡਾ ਬਹੁਤ ਆ।
So event is organized by Shri Ganpati Event Planners by Naresh Rahi, ਜਿਹੜੇ ਕਿ ਵੱਡੇ ਵੱਡੇ ਇਵੈਂਟ ਪਲਾਨ ਕਰਨ ਦੇ ਲਈ ਮਾਹਰ ਨੇ। ਮੇਰੇ ਆਪਣੇ
ਔਰ ਕ੍ਰਿਕਟ ਦੀ ਦੁਨੀਆ ਦਾ ਇੱਕ ਬਾਕਮਾਲ ਸਿਤਾਰਾ ਅੱਜ ਸਾਡੇ ਵਿੱਚ ਮੌਜੂਦ ਹੈ, ਸਾਡੇ ਭਾਜੀ ਹਰਭਜਨ ਭਾਜੀ।
ਸਾਡੇ ਪੈਰਾਂ ਦੇ ਜਰਿਆਂ ਦੀ ਮਿੱਟੀ ਨੂੰ ਮਸਤਕ ਨਾਲ ਲਾ ਕੇ, ਮੁਹੱਬਤ ਨਾਲ ਲਾ ਕੇ ਬਠਿੰਡੇ ਨੂੰ ਦੁਨੀਆ ਦਾ ਦਿਲ ਜਿੱਤਣ ਵਾਲੇ ਖੇਡ ਸਾਰੇ ਸਾਡੇ ਜਿਹੜੇ ਕਲਾ ਪ੍ਰੇਮੀ।
ਮੇਰੇ ਆਪਣੇ ਸ਼ਹਿਰ ਅੰਮ੍ਰਿਤਸਰ ਤੋਂ ਮੈਂ ਸਵਾਗਤ ਕਰਦੀ ਹਾਂ ਮਿਨਿਸਟਰ ਅਮਨ ਅਰੋੜਾ ਜੀ, ਮੁੰਡੀਆਂ ਸਾਹਿਬ, ਐਮਐਲਏ ਮਿਸਟਰ ਕਲਸੀ ਜੀ ਐਂਡ ਮਿਸਟਰ ਦੀਪ ਡੀਆਈਜੀ ਸਰ, ਸਾਡੇ ਮਾਣਯੋਗ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ ਔਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਾਹਿਬ ਅਮਰਜੀਤ ਮਹਿਤਾ ਜੀ।
ਅਮਰਜੀਤ ਮਹਿਤਾ ਸਾਹਿਬ ਦਾ ਅਸੀਂ ਬਹੁਤ ਬਹੁਤ thanks ਕਰ
ਮਹਿਤਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਕਿੱਥੇ ਚੱਲੇ ਆ ਭਾਈ? ਰੋਟੀ ਸ਼ਾਰਟ ਜੀ ਰੱਖੋ। ਤੇ ਬਾਅਦ ਚ ਕੀ ਕਰਨਾ? ਬਸ ਭਾਈ, ਰੋਟੀ ਖਾਣੀ ਇੰਨਾ।
ਅੰਮ੍ਰਿਤਸਰ, ਅੰਮ੍ਰਿਤ ਸਰੋਵਰ, ਸਾਡਾ ਪਾਣੀ ਹੈ ਨਾ ਜਿਹੜਾ, ਉਹ ਬਹੁਤ ਮਿੱਠਾ। ਕੋ ਤੁਸੀਂ ਨਿਰਾ ਪਾਣੀ ਪੀ ਲਓ ਨਾ ਤਾਂ ਰੱਜ ਜਾਓਗੇ। ਫਿਰ ਜੇ ਉਹੀ ਪਾਣੀ ਦੀਆਂ ਸਬਜ਼ੀਆਂ ਖਾ ਖਾ ਨਹੀਂ ਥੱਕਦੇ ਅੰਮ੍ਰਿਤਸਰ।
ਬਿਲਕੁਲ ਸਹੀ ਕਿਹਾ ਜੀ। ਔਰ ਮੇਰੀ ਜਿਹੜੀ ਫੇਵਰੇਟ ਡਿਸ਼ ਹੈ ਅੰਮ੍ਰਿਤਸਰ ਦੀ, ਉਹ ਤੇ ਮੇਰੇ ਖਿਆਲ ਨਾਲ ਤੇ ਸਾਰਿਆਂ ਦੀ ਫੇਵਰੇਟ ਹੀ ਹੋਏਗੀ, ਅੰਮ੍ਰਿਤਸਰੀ ਕੁਲਚਾ।
ਦਾ, ਜਿਨ੍ਹਾਂ ਦੇ ਨਕਸ਼ੇ ਕਦਮ ਤੇ
ਕਿਹਨੂੰ ਨਹੀਂ ਪਸੰਦ? ਮੈਂ ਤੁਹਾਨੂੰ ਪਤਾ ਕਿ ਉਹਨੂੰ ਖਿਤਾਬ ਮਿਲਿਆ ਵਰਲਡ ਵਿੱਚ ਸੈਕੰਡ
ਬਣ ਕੇ ਇੱਕ ਐਕਸਟੈਂਡਡ ਵਰਜ਼ਨ ਬਣਿਆ ਇਹ।
ਅੱਛਾ ਜੀ, ਅੱਛਾ, ਮੈਂ ਕਈ ਦੁਕਾਨਾਂ ਐਸੀਆਂ ਦੇਖੀਆਂ ਅੰਮ੍ਰਿਤਸਰ ਦੇ ਵਿੱਚ, ਐਡਾ ਐਡਾ ਵੱਡਾ ਕੁਲਚਾ ਬਣਾ ਦਿੰਦੇ ਆ, ਜੇ ਬੰਦੇ ਕੋਲ ਚਾਦਰ ਨਾ ਹੋਵੇ ਭਾਵੇਂ ਕੁਲਚਾ ਲੈ ਕੇ ਸੋ ਜਾਵੇ।
ਆਗਾਜ਼ ਬਹੁਤ ਹੀ ਧੰਨਵਾਦ ਕਰਨਾ ਚਾਹੂੰਗਾ ਇੰਨਾ ਸੋਹਣਾ ਸਾਥ ਸਾਨੂੰ ਦਿੱਤਾ।
ਮਤਲਬ ਕਮਾਲ। ਐਵੇਂ ਈਜ਼ੀ ਨਹੀਂ ਹੁੰਦਾ ਐਡਾ ਵੱਡਾ ਕੁਲਚਾ, ਔਰ ਉਹ ਵੀ ਤੰਦੂਰ ਦੇ ਵਿੱਚ।
ਅੱਲਾਹੂ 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 ਅੱਲਾਹੂ। ਅੱਲਾਹੂ ਅੱਲਾਹੂ। सजदा कर लेता हूँ जब सामने तू आता है। अल्लाहू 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 अल्लाहू। ए अल्लाहू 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 अल्लाहू। अल्लाहू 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 अल्लाहू।
ਕਿੱਥੇ ਆ ਮੁੰਡੇ ਦੀ ਮਾਂ? ਬਥੇਰੇ ਕਰ ਲੈ ਸ਼ਗਨ, ਪਰ ਬੁੱਢਾ ਹੀ ਮਾਰੋ। ਨੀ ਐਡੀ ਕਿਹੜੀ ਗੱਲ ਐ, ਲੈ ਸਤਿਗੁਰ ਦਾ ਨਾਂ ਵਾਹਿਗੁਰੂ। ਅੱਜ ਨੀ
ਹੁਣ ਤੁਸੀਂ ਦੇਖਿਆ ਜੀ ਭੰਗੜਾ ਤੇ ਗੱਭਰੂ ਦਾ ਨੱਚ ਹਟੇ ਜੀ, ਹੁਣ ਵਾਰੀ ਕਿਹਨਾਂ ਦੀ ਅਮਨ ਜੀ?
ਦੇਖੋ ਜੀ, ਗਿੱਧਾ ਔਰ ਭੰਗੜਾ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਜਿਹੜੇ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਭੰਗੜਾ ਤੁਸੀਂ ਦੇਖ ਰਹੇ ਹੋ। ਆ ਤੁਹਾਨੂੰ ਪੇਸ਼ ਕਰਦੇ ਹਾਂ ਲੰਮ ਸਲੰਬੀਆਂ ਮੁਟਿਆਰਾਂ ਦਾ ਸੋਹਣੇ ਪਹਿਰਾਵੇ, ਸੋਹਣੇ ਅੰਦਾਜ਼, ਠਾਠਾ ਮਾਰਦਾ ਹੁਸਨ ਦਾ ਹੜ ਪੇਸ਼ ਕਰੇਗਾ ਗਿੱਧਾ ਕਿ ਗਿੱਧਾ।
ਮੈਡਮ ਜੀ, ਤੁਹਾਡੇ ਬੋਲਾਂ ਦੇ ਨਾਲ ਸਾਰੇ ਲਬਾਲਬ ਮਾਣ ਭਰਿਆ ਖੁਸ਼ੀਆਂ ਮਹਿਸੂਸ ਕਰ ਰਹੇ ਹੈ। ਆਮ ਆਦਮੀ ਪਾਰਟੀ ਦੇ ਮਾਲਵਾ ਜ਼ੋਨ ਦੇ, ਜ਼ਿਲ੍ਹੇ ਦੇ ਤੇ ਸਾਡੇ ਬਲਾਕਾਂ ਦੇ ਮੋਰਚਿਆਂ ਦੇ ਉੱਪਰ ਪਹਿਲੀ ਕਤਾਰ ਦੇ ਅੰਦਰ ਰੋਲ ਨਿਭਾਉਣ ਵਾਲੀਆਂ ਬਹੁਤ ਮਾਨਾਮਈ ਤੇ ਸਾਨਾਮਈ।
ਹੁਣ ਤੁਸੀਂ ਦੇਖਿਆ ਜੀ ਭੰਗੜਾ ਤੇ ਗੱਭਰੂ ਦਾ ਨੱਚ ਹਟੇ ਜੀ, ਹੁਣ ਵਾਰੀ ਕਿਹਨਾਂ ਦੀ ਅਮਨ ਜੀ?
ਦੇਖੋ ਜੀ, ਗਿੱਧਾ ਔਰ ਭੰਗੜਾ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਜਿਹੜੇ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਭੰਗੜਾ ਤੁਸੀਂ ਦੇਖ ਰਹੇ ਹੋ। ਆ ਤੁਹਾਨੂੰ ਪੇਸ਼ ਕਰਦੇ ਹਾਂ ਲੰਮ ਸਲੰਬੀਆਂ ਮੁਟਿਆਰਾਂ ਦਾ ਸੋਹਣੇ ਪਹਿਰਾਵੇ, ਸੋਹਣੇ ਅੰਦਾਜ਼, ਠਾਠਾ ਮਾਰਦਾ ਹੁਸਨ ਦਾ ਹੜ ਪੇਸ਼ ਕਰੇਗਾ ਗਿੱਧਾ ਕਿ ਗਿੱਧਾ।